ਕੌਡੀ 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 ਕੌਡੀ।
ਵੇਖ ਲੜਕਰੇ ਪੈਂਦੇ ਆ ਮਿੱਤਰਾਂ ਦੇ ਕੱਪ ਦੇ ਉੱਤੇ, ਵੇਖ ਲੜਕਰੇ ਪੈਂਦੇ।
ਲੈ ਵੀ ਦਿਲਬਾਗ ਇਹ ਸਰਜੀਤ ਦੇ ਪਿੰਡ ਦਾ ਹੈ। ਇਹ ਕਹਿੰਦੇ ਹੁੰਦੇ ਵੀ ਪ੍ਰਸਿੱਧ ਕਬੱਡੀ ਖਿਡਾਰੀ ਸਰਜੀਤ ਨੇ, ਬਿੰਦਰ ਨੇ, ਸੈਦੋ ਵਾਲੀਏ ਨੇ ਤਕੜੀ ਕਬੱਡੀ ਖੇਡੀ ਹੈ। ਅਮਰੀਕ ਬਣਾਏ ਤੇ ਕਹਿੰਦੇ ਸੁੱਖੀ ਬੈਂਸ ਨੇ, ਕੁਲਦੀਪ ਉਹਨਾਂ ਨੇ ਮੇਲੇ ਕਰਵਾ ਕਰਾ ਐਨ ਕਹਿੰਦੇ ਸਤਕਰਨ ਖੋਸੇ ਉਹਨਾਂ ਨੇ ਉਸ ਪਿੰਡ ਦੀ ਚਰਚਾ ਵਰਲਡ ਦੇ ਵਿੱਚ ਕਰਵਾਤੀ ਹੈ। ਦਾਰੇਪੁਰੀਏ ਨੇ ਇਸ ਵੇਲੇ ਗੱਲ ਸਿਰੇ ਲਾਤੀ ਹੈ, ਸਿਰੇ ਲਾਤੀ ਹੈ। ਆਹ ਗੱਲਾਂ ਦੇ ਵਿੱਚ ਹੱਲਾ ਗੁੱਲਾ,
ਨਜ਼ਾਰਾ
ਬੱਲੇ ਬੱਲੇ ਹੋ ਗਈ।
ਹਾਜੀ ਜਿਹੜਾ ਦਬੁਰਜੀ ਵਾਲੇ ਨੂੰ ਲਾਊ ਜੱਫੇ, ਆਪਾਂ ਵੱਡੀ ਮਾਇਆ ਵੱਡੀ ਮਾਇਆ।
ਹੇ ਹੇ ਹੇ
ਏ ਪਰ ਕਲਿਆਣਾ ਵਾਲਾ ਮਨਦੀਪ,
ਜਾਫੀ ਹੈ ਸਿਆਣਾ ਪਿੰਡ ਕਲਿਆਣਾ, ਨਾਮ ਨਿੱਕੂ ਹੈ। ਆਓ ਵੇਖਦਾ ਵੀ ਇਸ ਵੇਲੇ ਨਿੱਕੂ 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 ਨਿੱਕੂ। ਆਓ ਵੇਖਦਾ ਵੀ ਇਸ ਵੇਲੇ ਕਲਿਆਣਾ ਵਾਲੇ ਨਿੱਕੂ ਬਾਹਾਂ ਖਿਲਾਰਦਾ, ਰੇਡਰ ਖਰੇ ਖਰੇ ਠਾਰਦਾ।
ਉਹਨਾਂ ਵੱਲੋਂ ਪੰਜ ਸੌ।
ਆਓ ਸਾਹਮਣੇ ਇਸ ਵੇਲੇ ਦੀਪ ਦਬੁਰਜੀ ਵਾਲਾ ਹੈ। ਕਬੱਡੀ ਕਬੱਡੀ ਕਬੱਡੀ, ਆਓ ਪੈ ਗਈ ਪੁੱਠੀ ਦਿਲੋਂ ਮਾਰ ਕੇ ਜਾਨ, ਥੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਇਹਨੂੰ ਪਹਾੜੀਆ
ਦੇ ਵੱਲੋਂ ਉਧਰਲੇ ਪਾਸੇ ਹੈਪੀ ਠੇਕੇਦਾਰ, ਮਾਨਾ ਠੇਕੇਦਾਰ, ਮਾਨਕ ਠੇਕੇਦਾਰ, ਸਾਬੀ ਠੇਕੇਦਾਰ ਤੇ ਪ੍ਰਦੀਪ ਠੇਕੇਦਾਰ ਵੱਲੋਂ ਹੈਰੀ ਦਾਰਾਪੁਰ ਲਈ ਪੰਜ ਸੌ। ਪਰ ਉਧਰ ਵੇਖੋ ਦਬੁਰਜੀ ਵਾਲਾ, ਦਬੁਰਜੀ ਵਾਲਾ, ਮੈਨੂੰ ਲੱਗਦਾ ਵੀ ਹੁਣ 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 ਬਿੱਲਿਆ, ਹੁਣ ਮੁਸ਼ਕਲ ਹੈ। ਲੈ ਵੀ ਲੋਪੋ ਵਾਲਿਆ, ਹੁਣ ਤੇ ਆਏ ਆ ਲੋਕ ਨਜ਼ਾਰੇ ਲਈ ਜਾਂਦੇ ਆ, ਆ ਲੋਕ ਨਜ਼ਾਰੇ ਲੈਣ ਆਏ ਆ, ਲੋਕ ਨਜ਼ਾਰੇ ਲਈ ਜਾਂਦੇ ਆ।
ਇਹ ਬਿੱਲਾ ਹੈ, ਢੋਡਿਆਂ ਵਾਲਾ ਕਾਰਜ ਵਿਰਕਣਾ।
ਆਲਮਗੀਰੀਆ ਪਰ ਦਾਰਾਪੁਰ, ਦਾਰਾਪੁਰ ਵਾਲਾ ਹੈਰੀ, ਹੈਰੀ ਹੈਰੀ ਹੈਰੀ, ਮੈਨੂੰ ਲੱਗਦਾ ਵੀ ਹੁਣ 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 ਮੁਸ਼ਕਲ ਮੁਸ਼ਕਲ।
ਦਾਰਾਪੁਰੀਆ ਦਾਰਾਪੁਰੀਆ ਸਿਰਾ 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 ਚੱਕੇ ਜਾ
ਵਾਹ ਓਏ ਦਾਰਾਪੁਰ ਵਾਲੇ ਦੀ ਬਣਾਈ ਹੋਈ ਐ, ਪਿਆਰ ਹੈ ਬੱਬੀ ਚੜਿੱਕ ਹੋਣਾ ਦੇ ਨਾਲ।
ਪੀਤਾ
ਪਰ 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 ਹੈਰੀ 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 ਤੇ ਕਲਿਆਣਾ ਵਾਲਾ ਲੜਾ।
ਪੀਤਾ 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 ਸਿਰਾ ਲਾ ਗਿਆ ਜਾਣਗੇ। ਆਹ ਬਾਈ ਟਰੈਕਟਰ ਆ ਪਹਾੜ ਦੀ ਕਿਤੇ ਜੋਸ਼ ਚ ਆਇਆ। ਸਾਹਮਣੇ ਕਬੱਡੀ ਪੈ ਗਈ ਪੈ ਗਈ ਪੈ ਗਈ ਪੈ ਗਈ ਪੈ ਗਈ। ਆਹ ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਸਿਰਾ ਸਿਰਾ ਸਿਰਾ।
ਏ
ਇਹਨੂੰ ਕਹਿੰਦੇ ਹੁੰਦੇ ਵੀ ਮੇਲਾ ਬਣ ਗਿਆ।
ਇਹ ਕੱਟ ਕੱਟ ਕੇ ਪੈ ਜਾਣਾ, ਕੱਟ ਕੱਟ ਕੇ ਪੈ ਜਾਣਾ। ਆਓ ਆਲਮਗੀਰ ਵਾਲਾ ਏ ਰੇਡ ਪਾਉਣ ਫੇਰ ਆ ਗਿਆ ਇੰਦਰ ਲੁਧਿਆਣੇ ਨਾਲ, ਲੁਧਿਆਣਾ, ਲੁਧਿਆਣੇ ਨਾਲ, ਲੁਧਿਆਣਾ।
ਭਿੜ ਗਏ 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 ਭਿੜ ਗਏ।
ਏ ਦੇਖੋ ਲੁਧਿਆਣਾ, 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 ਲੁਧਿਆਣਾ।
ਲਲਕਾਰੇ ਛਿੜ ਗਏ, ਭਿੜ ਗਏ ਭਿੜ ਗਏ ਭਿੜ ਗਏ, ਲਲਕਾਰੇ ਛਿੜ ਗਏ। ਤਲਵੰਡੀ ਰਾਏ ਰੇਡਰ ਵੱਡੇ ਵੱਡੇ ਢਾਏ, ਆਹ ਰਿਕਾਰਡ ਇੰਦਰ ਨੇ ਬਣਾਏ, ਦਾ ਪੇਚ ਕਹਿੰਦੇ ਪੁਲਸੀਏ ਨੇ ਸਗਾਏ। ਆਹ ਇੰਦਰ ਨੇ ਅੱਜ ਗੱਲਾਂ 'ਚ ਪੂਰੇ ਭੰਗੜੇ।
ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।